ਤਸਵੀਰਾਂ ਦਿਖਾ ਦਿੰਦੇ ਹਾਂ, ਟੋਲ ਬੰਦ ਕਰਾਉਣ ਨੂੰ ਲੈ ਕੇ ਨੌਜਵਾਨ ਅੱਗੇ ਵੱਧ ਚੁੱਕੇ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਟੋਲ ਨਹੀਂ ਲੱਗਣ ਦੇਵਾਂਗੇ ਗੱਡੀਆਂ ਦਾ। ਤਸਵੀਰਾਂ ਦਿਖਾ ਦਿੰਦੇ ਹਾਂ ਬੜੌਦੀ ਟੋਲ ਪਲਾਜ਼ਾ, ਜਿੱਥੇ ਕਿ ਨੌਜਵਾਨਾਂ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਨੌਜਵਾਨ ਜਿਹੜੇ ਖਬਰ ਨਜ਼ਰ ਆ ਰਹੇ ਨੇ।
ਪਾਰਟੀ ਦੇ ਕਰਦੀ ਕਪੂਰਥਲਾ ਬਣਾ ਦੇਣਾ ਮੈਂ ਤੇਰਾ।
ਔਰ ਧਰਨਾ ਤਾਂ ਖਤਮ ਹੋ ਗਿਆ, ਹੁਣ ਤਾਂ ਲਾਣ ਦੋ ਉਹਨਾਂ ਨੂੰ।
ਨਹੀਂ ਨਹੀਂ ਨਹੀਂ,
ਹਾਂ, ਕਾਰਨ ਕਿਆ?
ਪਹਿਲਾਂ ਗੱਡੀਆਂ ਰੁਕੀਆਂ ਵੀ ਸੀ, ਚਾਰ ਵਜੇ ਦਾ ਟਾਈਮ ਦੇਖ ਰਹੀ ਸੀ, ਉਹਨਾਂ ਨੂੰ ਫ੍ਰੀ ਕਢਾਉਂਗੇ।
ਜਦ ਤੱਕ ਅਸੀਂ ਉਰੇ, ਚਾਹੇ ਸਵਾ ਚਾਰ ਵਜੇ, ਸਾਢੇ ਚਾਰ ਵਜੇ ਤੱਕ ਅਸੀਂ ਉਰੇ, ਜਦ ਤੱਕ ਪਰਚੀ ਲੱਗੂ।
ਟੋਲ ਵਾਲੇ ਕਹਿਣਗੇ ਇਹ ਤਾਂ ਗੁੰਡਾਗਰਦੀ ਹੈ ਫਿਰ।
ਨਹੀਂ ਨਹੀਂ, ਗੁੰਡਾਗਰਦੀ ਕੋਈ ਨਹੀਂ, ਇਹਨਾਂ ਨੂੰ ਤਾਂ ਅਸੈਸ਼ਨ ਮਿਲੇ ਜਾਂਦੀ ਹੈ।
ਤਸਵੀਰਾਂ ਦਿਖਾ ਦਿੰਦੇ ਹਾਂ, ਟੋਲ ਬੰਦ ਕਰਾਉਣ ਨੂੰ ਲੈ ਕੇ ਨੌਜਵਾਨ ਅੱਗੇ ਵੱਧ ਚੁੱਕੇ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਟੋਲ ਨਹੀਂ ਲੱਗਣ ਦੇਵਾਂਗੇ ਗੱਡੀਆਂ ਦਾ। ਤਸਵੀਰਾਂ ਦਿਖਾ ਦਿੰਦੇ ਹਾਂ ਬੜੌਦੀ ਟੋਲ ਪਲਾਜ਼ਾ, ਜਿੱਥੇ ਕਿ ਨੌਜਵਾਨਾਂ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਬਾਈ ਜੀ, ਕੀ ਗੱਲ ਹੁਣ? ਆ ਦੇਖੋ ਟੋਲ, ਤੁਸੀਂ ਦੇਖੋ ਕਿ ਟੋਲ ਫ੍ਰੀ ਕਰ ਦਿੱਤਾ ਹੈ ਮੁੜ ਤੋਂ, ਕਿਉਂਕਿ ਟੋਲ ਵਾਲੇ ਟੋਲ ਲਾਉਣ ਲੱਗੇ ਸੀ। ਚਾਰ ਵਜੇ ਤੱਕ ਜਿਹੜਾ ਇਹ ਧਰਨਾ ਜਿਹੜਾ ਲਗਾਇਆ ਗਿਆ ਸੀ, ਪਰ ਉਸ ਤੋਂ ਬਾਅਦ ਜਿਹੜੀ ਪਰਚੀ ਜਿਹੜੀ ਲਗਾਉਣ ਲੱਗੇ ਸੀ, ਇਹਨਾਂ ਨੂੰ ਦੱਸਿਆ ਜਾ ਰਿਹਾ ਕਾਫੀ ਜਾਮ ਜਿਹੜਾ ਲੰਬਾ ਲੱਗਿਆ ਹੋਇਆ। ਇਸ ਨੂੰ ਲੈ ਕੇ ਜਿਹੜੇ ਨੌਜਵਾਨ ਨੇ, ਇਹਨਾਂ ਵੱਲੋਂ ਗੁੱਸਾ ਜ਼ਾਹਿਰ ਕੀਤਾ ਗਿਆ ਕਿ ਅਸੀਂ ਟੋਲ ਨਹੀਂ ਲੱਗਣ ਦੇਵਾਂਗੇ। ਆ ਤੁਸੀਂ ਦੇਖੋ ਕਿ ਨੌਜਵਾਨ ਜਿਹੜੇ ਖਬਰ ਨਜ਼ਰ ਆ ਰਹੇ ਨੇ।
ਪਾਰਟੀ ਦੇ ਕਰਦੀ ਕਪੂਰਥਲਾ ਬਣਾ ਦੇਣਾ ਮੈਂ ਤੇਰਾ।
ਚੱਕ ਲਓ ਅੰਦਰ ਤੇ ਹੀ। ਕੀ ਗੱਲ ਹੋਈ?
ਆ ਜਾਓ ਨਾ, ਆ ਜਾਓ।
ਕੀ ਹੋਇਆ? ਗੱਲ ਕੀ ਹੋਈ ਹੈ?
ਪਰਚੀ ਕੱਟ ਰਹੇ ਆ ਜੀ।
ਅੱਛਾ, ਹੁਣ ਸਾਡਾ ਧਰਨਾ ਤਾਂ ਖਤਮ ਹੋ ਗਿਆ, ਹੁਣ ਤਾਂ ਲਾਣ ਦੋ ਉਹਨਾਂ ਨੂੰ।
ਨਹੀਂ ਨਹੀਂ ਨਹੀਂ,
ਹਾਂ, ਕਾਰਨ ਕਿਆ?
ਪਹਿਲਾਂ ਗੱਡੀਆਂ ਰੁਕੀਆਂ ਵੀ ਸੀ, ਚਾਰ ਵਜੇ ਦਾ ਟਾਈਮ ਦੇਖ ਰਹੀਆਂ ਸੀ, ਉਹਨਾਂ ਨੂੰ ਫ੍ਰੀ ਕਢਾਉਂਗੇ।
ਕਿੰਨੇ ਵਜੇ ਤੱਕ?
ਬਸ ਦੋ ਦਸ ਵੀਹ ਮਿੰਟ ਲੱਗਦੇ ਆ ਜੀ।
ਦਸ ਮਿੰਟ ਫ੍ਰੀ ਹੈ।
ਹਾਂ, ਦਸ ਵੀਹ।
ਇਹ ਹੁਣ ਪਰਚੀ ਲਾਉਣ ਲੱਗੇ ਸੀ?
ਇਹ ਪਰਚੀ ਲਾਉਣ ਲੱਗੇ ਸੀਗੇ।
ਹੁਣ ਕੀ ਕਿਹਾ ਇਹਨਾਂ ਨੇ ਫਿਰ ਲਾਉਣ ਤੋਂ?
ਇਹਨਾਂ ਨੇ ਚੱਕ ਤੇ ਆਪਣੇ ਆਪ, ਕਹਿੰਦੇ ਚੱਕ ਦਿੰਦੇ ਅਸੀਂ ਜਾਂ ਅਸੀਂ ਆ ਗਏ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਨੌਜਵਾਨ ਜਿਹੜੇ ਕ- ਕਿਸਾਨ ਨੌਜਵਾਨ ਨੇ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਜੇ ਵੀ ਚਾਰ ਵਜੇ ਤੋਂ ਬਾਅਦ ਅਸੀਂ ਦਸ ਪੰਦਰਾਂ ਮਿੰਟ ਜਦ ਤੱਕ ਜਾਮ ਲੱਗਿਆ ਹੋਇਆ ਹੈ, ਉਸ ਟਾਈਮ ਤੱਕ ਜਿਹੜੀ ਪਰਚੀ ਨਹੀਂ ਲੱਗਣ ਦੇਵਾਂਗੇ, ਭਾਵੇਂ ਕੁਝ ਵੀ ਹੋ ਜਾਏ। ਤੁਸੀਂ ਦੇਖੋ ਕਿ ਜਿਹੜੇ ਨੌਜਵਾਨ ਨੇ ਜਿਹੜੇ ਇਹ ਟੋਲ ਵਾਲਿਆਂ ਨੂੰ ਬੰਦ ਕਰਨ ਵਾਸਤੇ ਆ ਗਏ ਨੇ। ਬੜੌਦੀ ਟੋਲ ਵਾਲੇ ਤਸਵੀਰਾਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਇੱਕ ਮਾਹੌਲ ਤਣਾਅਪੂਰਨ ਹੋ ਗਿਆ ਸੀ, ਪਰ ਉਸ ਤੋਂ ਬਾਅਦ ਨੌਜਵਾਨਾਂ ਨੇ ਬੜੇ ਤਰੀਕੇ ਦੇ ਨਾਲ ਜਿਹੜੀਆਂ ਗੱਡੀਆਂ ਨੇ ਇਸ ਜਗ੍ਹਾ ਉੱਤੋਂ ਫ੍ਰੀ ਕੀਤੀਆਂ ਨੇ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅਸੀਂ ਟੋਲ ਪਰਚੀ ਨਹੀਂ ਲੱਗਣ ਦੇਵਾਂਗੇ। ਹੁਣ ਜਿਹੜੀ ਗੱਡੀਆਂ ਫਿਰ ਅੱਧੇ ਘੰਟੇ ਵਾਸਤੇ ਜਿਹੜੇ ਨੂੰ ਦੱਸਿਆ ਕਿ ਅਸੀਂ ਫ੍ਰੀ ਕਰ ਦਿੱਤੀਆਂ ਨੇ, ਭਾਵੇਂ ਜਿਹੜਾ ਧਰਨਾ ਹੈ ਉਹ ਚਾਰ ਵਜੇ ਤੱਕ ਸੀ, ਪਰ ਚਾਰ ਵਜੇ ਤੋਂ ਬਾਅਦ ਵੀ ਜਿਹੜਾ ਤੁਸੀਂ ਦੇਖੋ ਟੋਲ ਫ੍ਰੀ ਕਰਤਾ। ਕਿਉਂਕਿ ਜੈਂਟੀ ਇਹ ਅਜੇ ਧਰਨਾ ਖਤਮ ਤੁਹਾਡਾ ਹੋ ਗਿਆ, ਉਹ ਤੋਂ ਬਾਅਦ ਫਿਰ ਗੱਡੀਆਂ ਫ੍ਰੀ।
ਹਾਂ ਜੀ, ਬਸ ਜਦ ਤੱਕ ਅਸੀਂ ਉਰੇ, ਚਾਹੇ ਸਵਾ ਚਾਰ ਵਜੇ, ਸਾਢੇ ਚਾਰ ਵਜੇ ਤੱਕ ਅਸੀਂ ਉਰੇ, ਜਦ ਤੱਕ ਪਰਚੀ ਲੱਗੂ।
ਹਾਂ, ਚਾਰ ਵਜੇ
ਉਹ ਤੋਂ ਬਾਅਦ
ਟੋਲ ਵਾਲੇ ਕਹਿਣਗੇ ਇਹ ਤਾਂ ਗੁੰਡਾਗਰਦੀ ਹੈ ਫਿਰ।
ਨਹੀਂ ਨਹੀਂ, ਗੁੰਡਾਗਰਦੀ ਕੋਈ ਨਹੀਂ, ਇਹਨਾਂ ਨੂੰ ਤਾਂ ਅਸੈਸ਼ਨ ਮਿਲੇ ਜਾਂਦੀ ਹੈ।
ਹੂੰ ਹੂੰ
ਹਾਂਜੀ।
ਜਿੰਨੀ ਕਾਲ ਹੈ ਗਿਆਰਾਂ ਵਜੇ ਤੇ ਚਾਰ ਵਜੇ ਤੱਕ, ਉਨੇ ਤੱਕ ਆਪਾਂ ਕੋਈ ਪਰਚੀ ਨਹੀਂ ਕੱਟੂਗਾ, ਐਤਰੀ ਫ੍ਰੀ ਹੀ ਲੰਘਣਗੇ ਵਾ।
ਹਾਂ ਹਾਂ ਹਾਂ। ਨਹੀਂ, ਹੁਣ ਤਾਂ ਚਾਰ ਵੱਜ ਲਏ, ਉਹ ਕਹਿੰਦੇ ਕਿ ਸਾਨੂੰ ਪਰਚੀ ਲਾਉਣ ਦਿਓ।
ਕੋਈ ਨਹੀਂ, ਥੋੜਾ ਜਿਹਾ ਰਸ਼ ਜਿਹਾ ਹੋ ਗਿਆ ਤਾਂ ਬਸ ਜਿਹੜੀਆਂ ਗੱਡੀਆਂ ਐ ਫਸੀ ਵੀਆਂ ਇੱਧਰ, ਤੇ ਆਪਣਾ ਵੀ ਫਰਜ਼ ਹੈ ਜਿਹੜੇ ਬੰਦੇ ਰੋਕੇ ਵੇ ਤੇ ਆਪਾਂ ਨੇ ਇੱਕ ਵਾਰੀ ਇਹਨਾਂ ਨੂੰ ਘੁੜਾ ਦਈਏ, ਵਿਹਲੇ ਹੋ ਗਏ, ਉਹਦੇ ਬਾਅਦ ਆਪਣਾ ਟੋਲ ਬਾਈ ਚਾਲੂ ਕਰ।
ਹਾਂ ਹਾਂ। ਅੱਛਾ, ਲੋਕ ਖੁਸ਼ ਨੇ ਤੁਹਾਡੇ ਧਰਨੇ ਪ੍ਰਦਰਸ਼ਨ ਤੋਂ ਕਿ ਜਾਂ ਪਰੇਸ਼ਾਨ ਰਹੇ ਅੱਜ?
ਨਹੀਂ, ਲੋਕਾਂ ਦਾ ਸਾਥ ਦੇਣਾ ਹੀ ਪੈਣਾ, ਆਪਣੇ ਕਿਸਾਨੀ ਭਾਈ ਆ ਸਾਰੇ, ਮਜ਼ਦੂਰ ਭਾਈ ਆ, ਉਹਨਾਂ ਦਾ ਸਾਥ ਆਪਣਾ ਦੇਣਾ ਹੀ ਪੈਣਾ। ਉਹ ਵਿਚਾਰੇ ਲੱਗੇ ਵੇ ਆਪਣੇ ਨਾਲ, ਪਹਿਲਾਂ ਵੀ ਲੱਗੇ ਵੇ ਤੇ ਹੁਣ ਵੀ ਲੱਗੇ ਵੇ ਆ।
ਕਈ ਜਗ੍ਹਾ ਖੁੱਲ੍ਹਾ ਨਜ਼ਰ ਆਇਆ ਬਾਜ਼ਾਰ। ਮੁੱਲਾਂਪੁਰ ਦੀ ਗੱਲ ਕਰੀਏ, ਤੁਹਾਡੇ ਇਲਾਕੇ ਪੂਰਾ ਬਾਜ਼ਾਰ ਖੁੱਲ੍ਹਾ ਸੀ, ਪਹਿਲਾਂ ਆਮ ਦਿਨਾਂ ਨਾਲੋਂ ਵੀ ਚਹਿਲ ਪਹਿਲ ਜ਼ਿਆਦਾ ਸੀ। ਕਿਆ ਲੱਗਦਾ ਕਿ ਲੋਕ ਉਹ ਸਾਥ ਨਹੀਂ ਦੇ ਰਹੇ ਕਿਸਾਨਾਂ ਦਾ?
ਨਹੀਂ, ਉਹ ਚੰਡੀਗੜ੍ਹ ਦੇ ਨਾਲ ਲੱਗਣ ਕਰਕੇ ਬਾਰਡਰ, ਉਹ ਜਿਹੜੇ ਪਿੰਡ ਹੈ ਉਹ ਉਰੀ ਆਏ ਹੋਏ ਤੇ ਜੇ ਕੋਈ ਥੋੜਾ ਬਹੁਤ ਰਹਿ ਗਿਆ ਤਾਂ ਅੱਗੇ ਨੂੰ ਉਹਨਾਂ ਨੂੰ ਵੀਰਾਂ ਨੂੰ ਕਾਲ ਦੇ ਕੇ ਸਾਥ ਮੰਗਾਂਗੇ।
ਕੀ ਅਪੀਲ ਕਰੋਗੇ ਅੱਗੇ ਵਾਸਤੇ ਤੁਸੀਂ?
ਸਾਰੇ ਵੀਰਾਂ ਨੂੰ ਇੱਕੇ ਗੱਲ ਕਹਿੰਦੇ ਵੀ ਜਦੋਂ ਕੋਈ ਸੰਯੁਕਤ ਮੋਰਚੇ ਦੀ ਕਾਲ ਆਉਂਦੀ ਹੈ, ਉਹਦਾ ਡਟ ਕੇ ਸਾਥ ਦਿਓ, ਤੇ ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਸਾਰੇ ਵੀ ਜਦੋਂ ਸਾਥ ਦੇਣਗੇ ਤਾਂ ਜਿੱਤ ਕਿਸਾਨਾਂ ਦੀ ਹੋਊਗੀ, ਵਪਾਰੀਆਂ ਦੀ ਹੋਊਗੀ, ਮਜ਼ਦੂਰਾਂ ਦੀ ਹੋਊਗੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ ਸੀ, ਹੁਣ ਚਾਰ ਵਜੇ ਤੋਂ ਬਾਅਦ ਜਿਹੜਾ ਤਾਂ ਖਤਮ ਹੋ ਚੁੱਕਾ ਹੈ। ਉਸ ਤੋਂ ਬਾਅਦ ਜਿਹੜੇ ਕਿਸਾਨ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਨੇ, ਪਰ ਟੋਲ ਪਰਚੀ ਜਿਹੜੀ ਫ੍ਰੀ ਕਰ ਦਿੱਤੀ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਅਜੇ ਵੀ ਅੱਧਾ ਘੰਟਾ ਅਸੀਂ ਟੋਲ ਪਰਚੀ ਨਹੀਂ ਲੱਗਣ ਦੇਵਾਂ, ਕਿਉਂਕਿ ਲੰਬਾ ਜਾਮ ਜਿਹੜਾ ਲੋਕਾਂ ਦਾ ਲੱਗ ਚੁੱਕਾ ਹੈ, ਜਿਸ ਨੂੰ ਲੈ ਕੇ ਤਸਵੀਰਾਂ ਨੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਜਿਹਦੇ ਨਾਲ ਕਿ ਇਹ ਅੱਜ ਦੀ ਤਸਵੀਰ ਜਿਹੜੀ ਸਭ ਤੱਕ ਪਹੁੰਚ ਸਕੇ। ਇਹ ਤਸਵੀਰਾਂ ਤੁਹਾਨੂੰ ਬੜੌਦੀ ਟੋਲ ਪਲਾਜ਼ਾ ਦਿਖਾ ਰਹੇ ਹਾਂ, ਜਿੱਥੇ ਕਿ ਲਗਾਤਾਰ ਇੱਕ ਵੱਡਾ ਇਕੱਠ ਨੌਜਵਾਨਾਂ ਦਾ ਸੀ। ਹੁਣ ਜਿਹੜਾ ਫਿਰ ਫ੍ਰੀ ਕਰ ਦਿੱਤਾ ਟੋਲ, ਕਿ ਅੱਧੇ ਘੰਟੇ ਜਦ ਤੱਕ ਜਾਮ ਲੱਗਿਆ ਹੋਇਆ ਉਸ ਸਮੇਂ ਤੱਕ ਜਿਹੜਾ ਟੋਲ ਫ੍ਰੀ ਰੱਖਾਂਗੇ।